ਦੋਸਤੋ, ਤੁਸੀਂ ਜੁੜੇ ਹੋਏ ਰੇਡੀਓ ਚੰਨ ਪ੍ਰਦੇਸੀ ਨਾਲ ਤੇ ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਦੇਸ਼ ਵਿਦੇਸ਼ ਬੈਠੇ ਸਾਰੇ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪ੍ਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਦੋਸਤੋ ਆਪਾਂ ਕਰਾਂਗੇ ਵਿਰਸੇ ਵਿਰਾਸਤ ਦੀਆਂ, ਸਾਡੀਆਂ ਪੁਰਾਣੀਆਂ ਗੱਲਾਂ, ਸਾਡੇ ਬਜ਼ੁਰਗਾਂ ਦੀਆਂ ਗੱਲਾਂ, ਸਾਡੇ ਉਸ ਵੇਲੇ ਦੀਆਂ ਗੱਲਾਂ ਜਿਹੜੇ ਕਿ ਸਾਡੇ ਚਿੱਤ ਚੇਤੇ ਵਿੱਚ ਵੀ ਨਹੀਂ ਹਨ। ਉਹ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਤੁਹਾਨੂੰ ਕਾਫੀ ਕੋਈ ਯਾਦ ਆ ਜਾਏਗਾ ਪੁਰਾਣੇ ਸਮੇਂ ਦਾ। ਦੋਸਤੋ, ਆਪਾਂ ਅੱਜ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ ਸੰਤਾਂ ਸਾਧਾਂ ਲਈ ਸ਼ਰਧਾ। ਆਪਣੇ ਪਿੰਡ ਦੇ ਸੰਤਾਂ ਸਾਧਾਂ ਦੀ ਗੱਲਬਾਤ ਕਰਦੇ ਹਾਂ ਤੇ ਕਿਵੇਂ ਜ਼ਿਕਰ ਹੁੰਦਾ ਦੋਸਤੋ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਕਿਹਦੇ ਕਿਹਦੇ ਪੈਰੀਂ ਹੱਥ ਲਾਈਏ ਸੰਤਾਂ ਦੇ ਵੱਗ ਫਿਰਦੇ। ਮੇਰੇ ਪਿੰਡ ਦੇ ਲੋਕਾਂ ਵਿੱਚ ਸੰਤਾਂ ਸਾਧੂਆਂ ਲਈ ਅਪਾਰ ਸ਼ਰਧਾ ਹੈ। ਕੀ ਭਗਵੇਂ ਕੱਪੜਿਆਂ ਵਾਲੇ ਉਦਾਸੀ, ਘੋਣ ਮੋਣ ਪਰਮਹੰਸ, ਜਟਾਂ ਵਾਲੇ ਨਾਂਗੇ, ਕੰਠੀ ਵਾਲੇ ਬੈਰਾਗੀ, ਕੰਨ ਪਾਟੇ ਜੋਗੀ ਤੇ ਚਿੱਟ ਚਾਦਰੀਏ ਤਿਆਗੀ ਮੇਰੇ ਪਿੰਡ ਦੇ ਲੋਕਾਂ ਲਈ ਸਭ ਈਸ਼ਵਰ ਦੇ ਅਵਤਾਰ ਹਨ। ਇਹਨਾਂ ਕਿਸਮਾਂ ਦੇ Sant ਤਾਂ ਟਕਸਾਲੀ ਸੰਪਰਦਾਈ ਮੰਨੇ ਦੰਨੇ ਹੁੰਦੇ ਹੀ ਹਨ। ਇਹਨਾਂ ਤੋਂ ਇਲਾਵਾ ਨਵੇਂ-ਨਵੇਂ ਤਰੀਕਿਆਂ ਦੇ ਅਨੇਕ ਭਾਂਤ ਦੇ ਸੰਤਾਂ ਲਈ ਵੀ ਮੇਰੇ ਪਿੰਡ ਵਿੱਚ ਬੜੀ ਸ਼ਰਧਾ ਹੈ। ਸੰਤਾਂ ਦੇ ਪ੍ਰਗਟ ਹੋਣ ਤੋਂ ਪਹਿਲਾਂ ਹੀ ਸ਼ਰਧਾਲੂ ਮੌਜੂਦ ਹੁੰਦੇ ਹਨ। ਇੱਕ ਦਿਨ ਪ੍ਰਭਾਤੇ ਜਦੋਂ ਡੁੱਬੂ ਡੁੱਬੂ ਕਰਦੇ ਤਾਰਿਆਂ ਦੀ ਮੱਧਮ ਪੈਰੀ ਲੋਅ ਵਿੱਚ ਚੜ੍ਹਦੇ ਵੱਲ ਪੌਂ ਵਟਾਲੇ ਦੀ ਚਿੱਟ ਚਾਨਣੀ ਅੰਦਰ ਲਾਲੀ ਆਪਣੀ ਸੰਦੂਰੀ ਭਾਅ ਘੋਲ ਰਹੀ ਸੀ, ਚੱਕੀਆਂ ਦੀ ਕੂਕਰ ਅੱਧ ਸੁੱਤਿਆਂ ਦੀ ਨੀਂਦ ਗਾੜ੍ਹੀ ਕਰ ਰਹੀ ਸੀ, ਪੰਛੀ ਆਪਣੇ ਆਲ੍ਹਣਿਆਂ ਵਿੱਚ ਚੀਂ ਚੀਂ ਕਰਨ ਲੱਗੇ ਸੀ, ਕਿੱਲਿਆਂ ਉੱਤੇ ਖੜ੍ਹੇ ਕੱਟੇ ਵੱਛੇ ਦੁੱਧ ਚੁੰਘਣ ਲਈ ਰੰਭਣੇ ਸ਼ੁਰੂ ਹੋਏ ਸਨ। ਹਲਟ ਦੀ ਕੀ ਕੀ ਤੇ ਹਾਲੀਆਂ ਦੀਆਂ ਹੇਕਾਂ ਨੂੰ ਚੀਰਦੀ ਇੱਕ ਆਵਾਜ਼ ਮੇਰੇ ਪਿੰਡ ਦੇ ਕੁਝ ਲੋਕਾਂ ਦੇ ਭੋਲੇ ਭਾਲੇ ਕੰਨਾਂ ਨੇ ਇੰਜ ਸੁਣੀ: ਕੋਠੇ ਮਣਦੇ ਨੂੰ ਜਿੰਦਰਾ ਭਾਰੀ, ਕੁੰਜੀ ਹੱਥ ਸੰਤਾਂ ਦੇ। ਸੂਰਜ ਦੀ ਟਿੱਕੀ ਚੜ੍ਹਦੀ ਤੱਕ ਸਾਰੇ ਪਿੰਡ ਵਿੱਚ ਚਰਚਾ ਸ਼ੁਰੂ ਹੋ ਗਈ। ਗੋਹਾ ਕੂੜਾ ਕਰਦੀਆਂ ਜਨਾਨੀਆਂ, ਖੇਤਾਂ ਨੂੰ ਜਾਂਦੇ ਕਿਸਾਨਾਂ ਦਾ ਜਿੱਥੇ ਵੀ ਇੱਕ ਦੂਜੇ ਨਾਲ ਮੇਲ ਹੋਇਆ ਉੱਥੇ ਹੀ ਪਰਾਂ ਸਜਾ ਕੇ ਖੜ੍ਹੇ ਹੋ ਗਏ। ਮੈਂ ਕਿਹਾ, ਨੀ ਅੱਜ ਸਵੇਰੇ ਸ਼ਬਦ ਨਹੀਂ ਸੁਣਿਆ? ਨੀ ਮੇਰੇ ਡੁੱਬ ਜਾਣੇ ਕੰਨਾਂ ਵਿੱਚ ਕਾਹਨੂੰ ਬਰੇਲ ਪੈਂਦੀ ਐ, ਤੂੰ ਹੀ ਦੱਸ ਸ਼ਬਦ ਵਾਲੀ ਕੀ ਗੱਲ ਐ। ਹੋਰ ਤੀਵੀਆਂ ਵੀ ਗੱਲਾਂ ਕਰਦੀਆਂ ਸੁਣਦੀਆਂ ਨੇ। ਕਹਿੰਦੇ ਮਾਧੋਪੁਰ ਵਾਲੇ Sant ਅੱਜ ਪ੍ਰਗਟ ਹੋ ਗਏ ਨੇ। ਹੈਂ ਸੱਚੀਂ ਭਾਈ? ਸੁਣਿਆ ਸੀ ਬਈ ਟਿੱਬੇ ਵਾਲੀ ਖੂਹੀ ਕੋਲ ਛੇ ਮਹੀਨਿਆਂ ਤੋਂ ਇੱਕ Sant ਤਪ ਸਾਧ ਰਿਹਾ, ਜ਼ਰੂਰ ਰੱਬ ਦੇ ਘਰੋਂ ਕੋਈ ਚੀਜ਼ ਮਿਲੀ ਹੈ, ਨਹੀਂ ਤਾਂ ਆਪਣੇ ਪਿੰਡ ਦੇ ਲੋਕ ਬੜੇ ਭੈੜੇ ਨੇ, ਇਹ ਐਵੇਂ ਤਾਂ ਕਿਸੇ ਨੂੰ ਸਿਆਣਦੇ ਵੀ ਨਹੀਂ। ਹੁਣ ਉਦਣ ਦੇ ਸੰਤਾਂ ਦੀ ਸੋਭਾ ਕਰਦੇ ਨਹੀਂ ਥੱਕਦੇ। ਤੇ ਆਦਮੀ ਪਰਿਆਂ ਵਿੱਚ ਬੈਠ ਕੇ ਗੱਲਾਂ ਕਰਨ। ਸੌਣਾ, ਸੰਤਾਂ ਦੀ ਕਿਵੇਂ ਗੱਲ ਆ? ਸੁਣਿਆ ਤੁਹਾਡੇ ਬਾਰ ਅੱਗੋਂ ਲੰਘੇ ਨੇ। ਮੈਂ ਤਾਂ ਆਇਆ ਉਦੋਂ ਡੰਗਰਾਂ ਨੂੰ ਪੱਠੇ ਪਾਉਣ ਉੱਠਿਆ ਸੀ। ਨਿੱਕੀ ਕੇ ਖਾਰਾ ਖੂਹ ਜੋੜਨ ਆਏ ਸੀ। ਭਜਨਾਂ ਹਲ ਦੀ ਹਨਾੜੀ ਪਾ ਰਿਹਾ ਸੀ। ਕੀ ਪੁੱਛਦਾ? Sant ਨੇ ਜਦੋਂ ਸ਼ਬਦ ਲਾਇਆ, ਬਸ ਕਬਾੜ ਹੀ ਖੁੱਲ੍ਹ ਗਏ। ਬਿਨਾਂ ਕਰਨੀ ਵਾਲੀ ਜ਼ਬਾਨ ਤੋਂ ਪਹਿਲਾਂ ਇਹੋ ਜਿਹਾ ਰਸ ਊਂ ਹੀ ਨਹੀਂ ਆਉਂਦਾ। ਓਏ ਇਹ ਉਹੀ Sant ਨੇ ਨਾ ਜਿਹੜੇ ਆਪਣੇ ਨਿੰਮ ਵਾਲੇ ਖੇਤਾਂ ਦੀਆਂ ਦੈੜਾਂ ਵਿੱਚ ਆਪਾਂ ਇੱਕ ਦਿਨ ਬੈਠੇ ਦੇਖੇ ਸੀ। ਲੋਕ ਕਹਿੰਦੇ ਸੀ ਪਖੰਡ ਕਰਦਾ ਸਾਧ। ਹੁਣ ਪਤਾ ਲੱਗੂ ਜਦੋਂ ਪਤੰਦਰ ਪ੍ਰਗਟ ਹੋ ਗਿਆ। ਤਪੱਸਿਆ ਕਿਤੇ ਗੁੱਝੀ ਰਹਿੰਦੀ ਹੈ। ਅੱਜ ਹੀ ਸਾਰੇ ਪਿੰਡ ਵਿੱਚ ਜਸ ਫੈਲ ਗਿਆ। ਲਓ ਕਰ ਲਓ ਬੰਦ, ਜਿਹਨੇ ਕਿਸੇ ਦੀ ਜ਼ਬਾਨ ਬੰਦ ਕਰਨੀ ਹੈ। ਮਰਾ ਲਏ ਅਹੀ ਤਹੀ। Sant ਹੁਣ ਗੁੱਝੇ ਨਹੀਂ ਰਹਿਣ ਲੱਗੇ। ਆਓਗੇ ਸਾਜਣ ਆਓਗੇ ਵਾਂਗੂ ਮੂਹਰੇ ਮੂਹਰੇ Sant ਤੇ ਮਗਰ ਸ਼ਿਕਾਰੀ ਕੁੱਤੇ ਵਾਂਗ ਸਿਰ ਤਲਵਾਏ ਉਹਨਾਂ ਦੇ ਸ਼ਰਧਾਲੂ। ਆਖਰ ਸੰਤਾਂ ਨੂੰ ਸਰਕੜੇ ਦੇ ਬੂਝਿਆਂ ਵਿੱਚ ਦੱਬਿਆ ਨਹੀਂ ਜਾ ਲੱਭਿਆ। Sant ਪ੍ਰਗਟ ਤਾਂ ਪਹਿਲਾਂ ਹੀ ਹੋ ਚੁੱਕੇ ਸਨ, ਹੁਣ ਤਾਂ ਗੁਰਲਾਧੋਰੇ ਵਾਂਗ ਦੂਰ ਦੂਰ ਤੱਕ ਦੋਹੀ ਫਿਰ ਗਈ। ਸਾਰੇ ਇਲਾਕੇ ਵਿੱਚ ਦਿਨਾਂ ਅੰਦਰ ਹੀ ਸੰਤਾਂ ਦੀਆਂ ਕਈ ਅਦਭੁਤ ਕਰਾਮਾਤਾਂ ਦੀ ਚਰਚਾ ਆਰੰਭ ਹੋ ਗਈ। ਲੋਕਾਂ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅਮਕੇ ਪਿੰਡ ਵਾਲੇ ਸੂਬੇਦਾਰ ਨੇ ਦੋ ਵਿਆਹ ਕਰਾਏ, ਪਰ ਮੁੰਡਾ ਨਹੀਂ ਸੀ ਹੁੰਦਾ। ਉਸ ਦੀ ਪਹਿਲੀ ਬਹੂ ਦਾ ਸੁੱਖ ਨਾਲ ਪੈਰ ਭਾਰਾ ਸੀ। ਸੰਤਾਂ ਨੇ ਬਚਨ ਕੀਤਾ, ਜੇ ਮੁੰਡਾ ਹੋਇਆ ਭਗਤਾ ਗਰੀਬ ਗੁਰਬੇ ਨੂੰ ਜੱਗ ਕਰੀਂ। ਦੇਖ ਲੋ ਗੱਲ ਪੱਕੀ ਨਿਕਲੀ। ਰੂੜੀ ਹੋਈ ਇੱਟ ਵਰਗਾ ਮੁੰਡਾ ਵਿਹੜੇ ਵਿੱਚ ਖੇਡਦਾ ਫਿਰਦਾ। ਲੈ ਇਹ ਤਾਂ ਸਭ ਨੂੰ ਦੀਦਾ ਬਈ Sant ਕਲਾ ਵਾਲੇ ਨੇ। ਸਿੱਖਾਂ ਦਾ ਮੁੰਡਾ ਕਮਲਾ ਹੋਇਆ ਫਿਰਦਾ ਸੀ। ਜੇ ਥੰਮ ਨੂੰ ਸੰਗਲ ਲਾਵੇ ਤਾਂ ਸੰਗਲ ਤੋੜ ਦਿੰਦਾ ਸੀ। ਇੱਟਾਂ ਵੱਟੇ ਚੱਕੀ ਤੇ ਪੁੜ, ਜੋ ਚੀਜ਼ ਹੱਥ 'ਚ ਆ ਜਾਵੇ ਸੱਤ ਘਰ ਟਪਾ ਛੱਡਦਾ ਸੀ। ਇੱਕ ਦਿਨ ਉਹਦੀ ਮਾਂ ਰਾਤ ਨੂੰ ਘਰਦਿਆਂ ਤੋਂ ਚੋਰੀ ਜਾ ਕੇ ਸੰਤਾਂ ਤੋਂ ਸਿਰ ਤੇ ਹੱਥ ਫਰਵਾ ਲਿਆਈ। ਬਸ ਉਦੋਂ ਤੋਂ ਚੰਗਾ ਭਲਾ। ਸੰਤਾਂ ਦੇ ਵਾਰ ਸਰਾਪ, ਕਰਾਮਾਤਾਂ ਤੇ ਕਰੋਪੀਆਂ ਦੀਆਂ ਬਿਨਾਂ ਖੰਭਾਂ ਤੋਂ ਅਜਿਹੀਆਂ ਡਾਰਾਂ ਬਣ ਬਣ ਕੇ ਉੱਡਣੀਆਂ ਸ਼ੁਰੂ ਹੋ ਗਈਆਂ ਕਿ ਅਲਫ ਲੈਲਾ ਦੇ ਕਿੱਸੇ ਮਾਤ ਪੈ ਗਏ। ਇੱਕ ਗੱਲੋਂ Sant ਬੜੇ ਅਗਾਂਹਵਧੂ ਨਿਕਲੇ। ਉਹਨਾਂ ਨੇ ਸ਼ਬਦ ਕੀਰਤਨ ਦੇ ਸਾਰੇ ਤਰੀਕਿਆਂ ਨੂੰ ਛੱਡ ਕੇ ਮੁੰਡਿਆਂ ਦਾ ਗਿੱਧੇ ਦੀਆਂ ਬੋਲੀਆਂ ਵਾਲਾ ਸ਼ਬਦੀ ਜਥਾ ਤਿਆਰ ਕਰ ਲਿਆ। ਡੰਗਰ ਚਾਰਦੇ ਗੱਭਰੂਆਂ ਨੂੰ ਟਿੱਬਿਆਂ ਉੱਤੇ ਇਕੱਠੇ ਕਰਕੇ ਕਿਸੇ ਦੇ ਹੱਥ ਤੂੰਬਾ, ਕਿਸੇ ਦੇ ਹੱਥ ਕਾਟੋ ਤੇ ਕਿਸੇ ਦੇ ਘੁੰਗਰਾਲਾ, ਕਿਸੇ ਨੂੰ ਲੱਕੜ ਦੇ ਸੱਪ ਤੇ ਚਿਮਟੇ ਫੜਾ ਕੇ ਹਫ਼ਤੇ ਕੁ ਦੀ ਰਿਹਰਸਲ ਪਿੱਛੋਂ ਇੱਕ ਚੰਗੀ ਧਾਰਮਿਕ ਭੰਗੜਾ ਪਾਰਟੀ ਤਿਆਰ ਕਰ ਲਈ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਤੇ ਦੋਸਤੋ ਗੱਲਬਾਤ ਆਪਾਂ ਕਰਦੇ ਹਾਂ ਅੱਗੇ ਸ਼ੁਰੂ। ਇਹਨਾਂ ਕੀਰਤਨ ਰਸੀਆਂ ਨੂੰ ਇੱਕ ਪ੍ਰੇਮੀ ਨੇ ਕੁਝ ਪੈਸੇ ਲਿਆ ਕੇ ਸਲੇਟੀ ਪੋਥੇ, ਲਾਲ ਢਾਠੀਆਂ, ਟੋਰੇ ਵਾਲੇ ਸਾਫੇ, ਇੱਕੋ ਰੰਗੇ ਝੱਗੇ, ਸਵਾ ਕੁ ਜਥੇ ਦਾ ਠਾਠ ਬੰਨ੍ਹ ਦਿੱਤਾ। ਪਹਿਲਾਂ ਪਹਿਲ ਇਹ ਕੀਰਤਨੀ ਜਥਾ ਟਿੱਬਿਆਂ ਉੱਤੇ ਪਿੰਡੋਂ ਬਾਹਰ ਹੀ ਆਪਣੀਆਂ ਸੰਗੀਤਕ ਧੁਨਾਂ ਅਲਾਪਦਾ ਰਿਹਾ। ਥੋੜ੍ਹੇ ਦਿਨ ਵਿੱਚ ਜਦੋਂ ਆਸ-ਪਾਸ ਦੇ ਪਿੰਡਾਂ ਤੋਂ ਖਾਸੇ ਸ਼ਰਧਾਲੂ ਅੱਪੜਨ ਲੱਗ ਪਏ ਤਾਂ ਇਹ ਜਥਾ ਪਿੰਡ ਦੇ ਪਿੜਾਂ ਵਿੱਚ ਜਾ ਜਾ ਕੇ ਆਪਣੇ ਅਖਾੜੇ ਜਮਾਉਣ ਲੱਗ ਪਿਆ। ਸ਼ਬਦਾਂ ਦੀ ਥਾਂ ਇਹਨਾਂ ਕੁਝ ਕੱਚੇ ਭੁੰਨੇ ਧਾਰਮਿਕ ਭਾਵਾਂ ਵਾਲੀਆਂ ਬੋਲੀਆਂ ਦੇ ਟੋਟਕਿਆਂ ਦੇ ਮੋਤੀ ਬਿਖੇਰਨੇ ਸ਼ੁਰੂ ਕਰ ਦਿੱਤੇ। ਇੱਕ ਵੀਰ ਦੇਈਂ ਵੇ ਰੱਬਾ, ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਨਿੱਤ ਨਿੱਤ ਨੀ ਜਗ ਤੇ ਆਉਣਾ, ਉਹ ਜਗ ਤੇ ਆਉਣਾ, ਜਵਾਨ ਵਿੱਚ ਪਾ ਲੈ ਮਿਸ਼ਰੀ। ਇਹੋ ਜਿਹੇ ਸਦਾਚਾਰ ਗੀਤਾਂ ਦਾ ਕਲਚਰਲ ਸ਼ੋਅ ਦੇਖਣ ਲਈ ਕੌਣ ਨਾ ਆਉਂਦਾ। ਜੰਗਲਾਂ ਵਿੱਚ ਮੰਗਲ ਲੱਗਣ ਲੱਗ ਪਏ। ਜਦੋਂ ਪਿੰਡਾਂ ਦੇ ਗੱਭਰੂ ਤੇ ਸਿਆਣੇ ਸਿਆਣੇ ਲੋਕ ਖਾਸੀ ਗਿਣਤੀ ਵਿੱਚ ਸਰੋਤਿਆਂ ਵਿੱਚ ਸ਼ਾਮਲ ਹੋ ਗਏ ਤਾਂ ਸੰਤਾਂ ਤੇ ਉਹਨਾਂ ਦੇ ਸਾਥੀਆਂ ਨੇ ਪਿੰਡ ਠੁੱਲੀਵਾਲ, ਮੰਗੇਵਾਲ, ਕੁਰੜ, ਮਨਾਲ ਤੇ ਮੇਰੇ ਪਿੰਡ ਮਿੱਠੇਵਾਲ ਦੇ ਵਿਚਾਲੇ ਰਾਹੀਆਂ ਪਾਂਧੀਆਂ ਵਾਸਤੇ ਪਾਣੀ ਪੀਣ ਲਈ ਲਗਾਈ ਖੂਹੀ ਨੂੰ ਆਪਣਾ ਕੇਂਦਰ ਥਾਪ ਦਿੱਤਾ। ਉਸ ਦਾ ਨਾਮ ਰੱਖਿਆ ਜੋਤਪੁਰੀ। ਦਰਸ਼ਕਾਂ ਵਿੱਚ ਫਿਰ ਇਸਤਰੀਆਂ ਵੀ ਆਉਣ ਲੱਗ ਪਈਆਂ। ਸੰਤਾਂ ਨੇ ਸ਼ਰਧਾਲੂਆਂ ਦੀ ਗਿਣਤੀ ਵਧਦੀ ਦੇਖ ਕੇ ਕੋਈ ਸ਼ਬਦਾਂ ਦੀਆਂ ਤੁਕਾਂ ਨੂੰ ਭੰਨ ਤੋੜ ਕੇ ਬੋਲੀਆਂ ਦੀ ਸ਼ਕਲ ਦੇਣੀ ਸ਼ੁਰੂ ਕਰ ਦਿੱਤੀ। ਨਾਮ ਛੀਂਬਾ ਕਾਣੀ ਕੌਡੀ ਦਾ, ਓਏ ਕਾਣੀ ਕੌਡੀ ਦਾ, ਨਾਮ ਜਪ ਕੇ ਲੱਖਾਂ ਦਾ ਹੋ ਗਿਆ। ਨਾਮਦੇਵ ਤੋਂ ਗੁਆਂਢਣ ਪੁੱਛਦੀ, ਕੀਹਤੋਂ ਤੈਂ ਬਣਾਈ ਛਪਰੀ? ਨਾਮੇ ਛੀਂਬੇ ਦੀ ਬਣਾਈ ਤੈਂ ਤਾਂ ਛਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਕਿੱਥੋਂ ਲੱਗਿਆ ਪ੍ਰੇਮ ਛੋਟੀ ਉਮਰੇ, ਪੁੱਛਦੇ ਨਾਰਦ ਖੜੇ। ਤੈਥੋਂ ਤਪ ਨੀ ਬਾਲਕਿਆ ਹੋਣਾ, ਜੰਗਲਾਂ 'ਚ ਸ਼ੇਰ ਬੁੱਕਦੇ। ਪ੍ਰਭੂ ਹਰੀ ਨੇ ਸੂਰ ਦਾ ਅਵਤਾਰ ਧਾਰ ਕੇ ਜਿਵੇਂ ਬ੍ਰਹਮਾ ਦੇ ਵੇਦਾਂ ਨੂੰ ਚੁੱਕ ਕੇ ਪਤਾਲ ਵਿੱਚ ਚੁੰਬੀ ਮਾਰੀ ਤੇ ਤਿੰਨਾਂ ਕਾਲਾਂ ਦਾ ਜਾਣੂ ਬ੍ਰਹਮਾ ਵੇਦਾਂ ਬਿਨਾਂ ਪਿਆ ਤੜਫੇ, ਜਿਵੇਂ ਮੱਛੀ ਪਾਣੀ ਬਿਨਾਂ ਤੜਫਦੀ ਹੈ, ਵੇਦਾਂ ਦਾ ਕੋਈ ਪਤਾ ਨਾ ਲੱਗੇ। ਫਿਰ ਮੱਛ ਦਾ ਅਵਤਾਰ ਧਾਰ ਕੇ ਹਰੀ ਨੇ ਕਿਵੇਂ ਵੇਦ ਲਿਆ ਕੇ ਬ੍ਰਹਮੇ ਦਾ ਹੰਕਾਰ ਦੂਰ ਕੀਤਾ। ਅਵਤਾਰਾਂ ਤੇ ਭਗਤਾਂ ਆਦਿ ਦੀਆਂ ਕੁਝ ਇਧਰੋਂ ਉਧਰੋਂ ਸੁਣੀਆਂ ਸਾਖੀ ਪ੍ਰਮਾਣ ਵਾਲੇ ਉਪਦੇਸ਼ਕਾਂ ਵਾਲੀਆਂ ਕਥਾ ਕਹਾਣੀਆਂ ਸੁਣਾ ਕੇ ਪਿੱਛੋਂ ਉੱਪਰ ਦੱਸੀਆਂ ਹੱਲੇ ਦੀਆਂ ਧਾਰਨਾ ਵਿੱਚ ਜਦੋਂ ਸੰਤਾਂ ਨੇ ਇਹੋ ਜਿਹੇ ਹੋਰ ਟੋਟਕੇ ਸੁਣਾਉਣੇ ਤਾਂ ਸ਼ਰਧਾਲੂਆਂ ਨੂੰ ਤਰੇਲੀਆਂ ਲਿਆ ਦੇਣੀਆਂ। ਲੋਕਾਂ ਦੀਆਂ ਮੰਡਲੀਆਂ, ਬਹੁਤੀਆਂ ਬੀਬੀਆਂ ਪ੍ਰੇਮ ਰਸ ਵਿੱਚ ਗੁੱਧੀਆਂ ਮੂੰਹ ਹਨੇਰੇ ਪਿੰਡਾਂ ਤੋਂ ਜਥੇ ਲੈ ਕੇ ਜਾ ਕੇ ਪੁੱਜਣੀਆਂ ਸ਼ੁਰੂ ਹੋ ਗਈਆਂ। ਇੱਥੇ ਨਿੱਤ ਦਾ ਜੋੜ ਮੇਲਾ ਬਣ ਗਿਆ। ਆਸ-ਪਾਸ ਦੇ ਸੰਤਾਂ ਅਤੇ ਸ਼ਬਦੀ ਜਥਿਆਂ ਨੂੰ ਆਪਣੀ ਚੜ੍ਹਤ ਤੇ ਮਾਣ ਮਰਿਆਦਾ ਜਾਂਦੀ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ। ਕੁਝ ਕੱਟੜ ਖਿਆਲਾਂ ਦੇ ਹਮਾਤੜ ਬੰਦਿਆਂ ਨੇ ਸੰਤਾਂ ਵਿਰੁੱਧ ਪ੍ਰਚਾਰ ਮੁਹਿੰਮ ਸ਼ੁਰੂ ਕਰ ਦਿੱਤੀ। ਨਾ ਰਹਿਤ ਨਾ ਬਹਿਤ, ਬੋਲੀਆਂ ਪਾਈ ਜਾਂਦਾ, ਇਹ Sant ਕਿੱਧਰੋਂ ਹੈ? ਜਦੋਂ ਸੰਤਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਇੱਕੋ ਹੀ ਅਮੋਘ ਬਾਣ ਚਲਾ ਕੇ ਵਿਰੋਧੀ ਪ੍ਰਚਾਰ ਦਾ ਸਾਰਾ ਅਸਰ ਹੂੰਝ ਛੱਡਿਆ। ਸੰਤਾਂ ਨੇ ਆਪਣੇ ਕੀਰਤਨ ਦਰਬਾਰ ਵਿੱਚ ਇੱਕ ਹੋਰ ਟੋਟਕਾ ਗਾਉਣਾ ਆਰੰਭ ਕਰ ਦਿੱਤਾ। ਰੱਬ ਫਿਰਦਾ ਸੀ ਓਏ ਰੱਬ ਫਿਰਦਾ ਸੀ, ਫਿਰਦਾ ਸੀ ਧੰਨੇ ਦੇ ਖੁਰ ਵੱਢਦਾ, ਉਹਨੇ ਕਿਹੜਾ ਕੱਛ ਪਾਈ ਸੀ। ਪਿੰਡਾਂ ਦੇ ਸ਼ਬਦੀ ਜਥਿਆਂ ਵਿੱਚ ਵਧੇਰੇ ਗੈਰ ਜੱਟ ਜਾਤੀਆਂ ਦੇ ਲੋਕ ਹੁੰਦੇ ਸਨ। ਸੰਤ ਕਿਉਂਕਿ ਜੱਟ ਸਨ, ਇਸ ਲਈ ਉਹਨਾਂ ਨੇ ਵਿਰੋਧੀਆਂ ਨੂੰ ਪਛਾੜਨ ਤੇ ਆਪਣੀ ਧਿਰ ਪੱਕੀ ਕਰਨ ਲਈ ਮਨੋਵਿਗਿਆਨਕ ਟੁੰਬ ਦੇਣ ਵਾਲਾ ਇੱਕ ਹੋਰ ਟੋਟਕਾ ਯਾਤ ਸਪੂਤਨਿਕ ਰਾਕਟ ਵਾਂਗ ਚਲਾਉਣਾ ਸ਼ੁਰੂ ਕਰ ਦਿੱਤਾ। ਜਾਗੋ ਜਾਗੋ ਏ, ਜਾਗੋ ਏ ਭਰਾਵੋ ਜ਼ਿਮੀਂਦਾਰੋ, ਲਾਗੀਆਂ ਨੇ ਰੱਬ ਲੁੱਟ ਲਿਆ। ਧੰਨੇ ਭਗਤ ਦਾ ਗੋਬਿੰਦ ਗੋਬਿੰਦ ਸੰਗ ਵਾਲਾ ਸ਼ਬਦ ਪੜ੍ਹਾ ਕੇ ਜਦੋਂ ਉਸਨੇ ਇਹ ਬਿੱਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ ਤੁਕ ਤੇ ਅੱਪੜਨਾ ਤੇ ਲੋਕਾਂ ਨੂੰ ਸਾਖੀ ਸੁਣਾ ਕੇ ਅਰਥ ਸਮਝਾਉਣੇ, ਬਸ ਕੜੇਲੇ ਹੀ ਕੱਢ ਦੇਣੇ। ਜਿਵੇਂ ਜੱਟਾਂ ਤੋਂ ਲੁੱਟੇ ਜਾਂਦੇ ਰੱਬ ਨੂੰ ਛੇਤੀ ਲੁੱਟਣ ਲਈ ਹੁਣੇ ਹੱਲਾ ਬੁਲਾਉਣਾ ਹੁੰਦਾ ਹੈ। ਉਸ ਨੇ ਸ਼ਬਦ ਦੇ ਅਰਥ ਕਰਨੇ। ਇਹ ਗੱਲਾਂ ਸੁਣ ਕੇ ਧੰਨੇ ਜੱਟ ਨੂੰ ਰੋਹ ਜਾਣੀ ਗੁੱਸਾ ਚੜ੍ਹ ਗਿਆ। ਇਹ ਗੱਲਾਂ ਸੁਣ ਕੇ ਧੰਨਾ ਜੱਟ ਭਰਾਵੋ ਫਿਰ ਰੋ ਉੱਠਿਆ ਬਈ ਇਹ ਤਾਂ ਕਮੀਨ ਕੰਦੂ ਹੀ ਰੱਬ ਨੂੰ ਲੁੱਟ ਕੇ ਲੈ ਚੱਲੇ। ਬਸ ਜਦੋਂ ਭਗਤੀ ਨੂੰ ਮੜਾਸਾ ਮਾਰ ਕੇ ਲੱਗ ਗਿਆ, ਜਿਵੇਂ ਜੱਟ ਕਿਸੇ ਖੇਤ ਵਿੱਚੋਂ ਕਾਹੀ ਮਾਰਨ ਲੱਗ ਜਾਂਦੇ ਨੇ। ਬ੍ਰਾਹਮਣ ਨੇ ਬਥੇਰੀ ਚਲਾਕੀ ਕੀਤੀ, ਉਹ ਵੀ ਅੱਗੋਂ ਪਤੰਦਰ ਟੱਕਰਿਆ। ਉਸ ਨੇ ਰੱਬ ਪੱਥਰ ਵਿੱਚੋਂ ਹੀ ਕੱਢ ਦਿਖਾਇਆ। ਇਹੋ ਜਿਹੀਆਂ ਅਜਬ ਕਹਾਣੀਆਂ ਸੁਣ ਕੇ ਗੁਰਮਤਿ ਖਿਆਲਾਂ ਦੇ ਸਿੱਖ ਇਹਨਾਂ ਸੰਤਾਂ ਦੇ ਘੋਰ ਵਿਰੋਧੀ ਬਣ ਗਏ ਤੇ ਆਮ ਲੋਕ ਵਧੇਰੇ ਸ਼ਰਧਾਲੂ। ਸੰਤਾਂ ਨੇ ਲੱਗਦੇ ਹੱਥ ਹੀ ਆਪਣੇ ਇਹ ਤੰਤੀ ਸਾਜ਼ਾਂ ਨੂੰ ਮਾਤ ਪਾਉਣ ਵਾਲੇ ਰਾਏ ਗੰਧਰਵਾਂ ਦੇ ਜਥੇ ਸਮੇਤ ਪਿੰਡਾਂ ਦੇ ਦੌਰੇ ਸ਼ੁਰੂ ਕਰ ਦਿੱਤੇ। ਇੱਕ ਦਿਨ ਮੇਰੇ ਪਿੰਡ ਦੇ ਸ਼ਰਧਾਲੂ ਵੀ ਸੰਤਾਂ ਨੂੰ ਚਰਨ ਪਾਉਣ ਦਾ ਸੱਦਾ ਦੇ ਆਏ। ਸਾਡੇ ਪਿੰਡ ਦੇ ਕੱਟੜ ਖਿਆਲਾਂ ਦੇ ਸ਼ਬਦੀ ਜਥੇ ਦੇ ਮੈਂਬਰ ਸੰਤਾਂ ਦੇ ਵਿਰੋਧ ਵਿੱਚ ਡਟ ਗਏ। ਆਖੇ ਇਹ ਸੰਤ ਦੀ ਤਾਂ ਕੋਈ ਰਹਿਤ ਬਹਿਤ ਹੀ ਨਹੀਂ। ਆਖਰ ਫੈਸਲਾ ਇਹ ਹੋਇਆ ਕਿ ਜਿਸ ਦਿਨ ਸੰਤ ਸਾਡੇ ਪਿੰਡ ਆਉਣਗੇ, ਪਰਨੇ ਥਾਂ ਤੇੜ ਕਛਹਿਰਾ ਪਾਉਣਗੇ ਤੇ ਗੁਰਬਾਣੀ ਤੋਂ ਬਿਨਾਂ ਬਾਹਰਲੀਆਂ ਮਨ ਘੜਤ ਬੋਲੀਆਂ ਨਹੀਂ ਲਾਉਣਗੇ। ਸੰਤਾਂ ਨੇ ਕਿਹਾ ਕਿ ਤੁਕ ਤਾਂ ਵੱਖ ਰਹੀ, ਲੱਗ ਕੰਨਾ ਹੀ ਬਾਹਰੋਂ ਨਹੀਂ ਲੱਗਣ ਦਿਆਂਗੇ ਤੇ ਕੱਛ ਅਤੇ ਪਰਨੇ ਵਿੱਚ ਮੈਨੂੰ ਕੀ ਫਰਕ ਹੈ, ਉਦਣ ਕੱਛ ਪਾ ਲੂੰਗੇ। ਤੇ ਦੋਸਤੋ, ਇਸ ਤਰ੍ਹਾਂ ਦੇ ਪੁਰਾਣੇ ਸਾਧ ਸੀ ਜਿਨ੍ਹਾਂ ਦਾ ਜ਼ਿਕਰ ਗਿਆਨੀ ਗੁਰਦਿੱਤ ਸਿੰਘ ਹੋਰਾਂ ਨੇ ਕੀਤਾ ਹੈ। ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਪੁਰਾਣੇ ਵੇਲੇ ਦੇ ਸੰਤਾਂ ਦੀਆਂ। ਅੱਗੇ ਆਪਾਂ ਕਰਦੇ ਹਾਂ ਗੱਲ ਸ਼ੁਰੂ। ਸੰਤਾਂ ਨੇ ਆਪਣੇ ਘੁੰਗਰੂਆਂ, ਸੱਪਾਂ, ਕਾਟਵਾਂ, ਤੂੰਬਿਆਂ ਵਾਲੇ ਨੌਜਵਾਨ ਦੇ ਜਥੇ ਦੀ ਕਨਕੋਰ ਆਵਾਜ਼ ਵਿੱਚ ਮੰਗਲਾਚਰਨ ਦਾ ਸ਼ਬਦ ਅਲਾਪਿਆ, ਏਕਮ ਏਕਮ ਏਕੰਕਾਰ, ਓਏ ਏਕੰਕਾਰ ਸਤਨਾਮ, ਏਕੰਕਾਰ ਏਕੰਕਾਰ। ਸਰੋਤਾਗਣ ਤੇ ਦੀਵਾਨ ਲਾਉਣ ਵਾਲੀ ਪਾਰਟੀ ਇਹ ਸੁਣ ਕੇ ਸੋਚ ਹੀ ਰਹੇ ਸੀ ਕਿ ਇਹ ਸ਼ਬਦ ਹੈ ਜਾਂ ਕੁਝ ਹੋਰ। ਸੰਤਾਂ ਨੇ ਇੱਕ ਹੋਰ ਨੇਲੇ ਉੱਤੇ ਦਹਿਲਾ ਕੱਢ ਮਾਰਿਆ, ਓਏ ਬਾਣੀ ਤੇਰੇ ਕੱਟੇ ਵੀ ਕੱਟੇ ਵੀ ਕੱਟੇ, ਕੱਟੇ ਹਉਮੈ ਦੇ ਰੋਗ। ਇਸ ਕੱਟੇ ਕੱਟੇ ਦੀ ਮੋੜ ਮੋੜ ਅਣਪ੍ਰਸ਼ਾਸਕ ਛਣਕਾਰ ਵਾਲੀ ਤੁਕ ਸੁਣ ਕੇ ਅੱਧੇ ਲੋਕਾਂ ਦੀਆਂ ਅੱਖਾਂ ਸਾਹਮਣੇ ਆਪਣੇ ਘਰ ਦੇ ਕੱਟੇ ਵੱਛੇ ਘੁੰਮਣ ਲੱਗ ਪਏ। ਬਾਣੀ ਦੀ ਇਸ ਕੁਵਰਤੋਂ ਤੋਂ ਸਾਡੇ ਪਿੰਡ ਦੇ ਸ਼ਬਦੀ ਜਥੇ ਦੇ ਸਿਆਣੇ ਮੈਂਬਰ ਕੁਝ ਕਹਿਣ ਲਈ ਉਸਲਵੱਟੇ ਭੰਨ ਹੀ ਰਹੇ ਸਨ ਕਿ ਸੰਤਾਂ ਨੇ ਇੱਕ ਹੋਰ ਮੂੰਹ ਫੱਟ ਧਾਰਨਾ ਦਾ ਅਲਾਪ ਆਰੰਭ ਦਿੱਤਾ। ਦ੍ਰੋਪਦੀ ਦੀ ਕਥਾ ਸੁਣਾ ਕੇ ਟੋਟਕਾ ਗਾਇਆ, ਨੰਗੀ ਕਰੋ ਪੰਚਾਲੀ ਬਾਂਦੀ, ਹੁਣ ਤੁਸੀਂ ਨੰਗੀ ਕਰੋ। ਨਾਲ ਹੀ ਸੰਤਾਂ ਨੇ ਦ੍ਰੋਪਦੀ ਦੇ ਚੀਰ ਹਰਨ ਵਾਲੀ ਕਥਾ ਸੁਣਾਉਣੀ ਸ਼ੁਰੂ ਕਰ ਦਿੱਤੀ ਤੇ ਅੰਤ ਵਿੱਚ ਫਿਰ ਇਹੋ ਧਾਰਨਾ ਲਾ ਕੇ ਗੂੰਜਾਂ ਪਾ ਦਿੱਤੀਆਂ। ਇਹ ਸੁਣਦਿਆਂ ਹੀ ਜਦੋਂ ਸ਼ਬਦੀ ਜਥੇ ਦੇ ਮੈਂਬਰ ਦੀਵਾਨ ਵਿੱਚੋਂ ਉੱਠ ਕੇ ਜਾਣ ਲੱਗੇ ਤਾਂ ਪਿੰਡ ਦੇ ਪੰਜ ਸੱਤ ਬੁੜਿਆਂ ਨੇ ਕਿਹਾ, ਚਲੋ ਚੰਗਾ ਹੋਇਆ ਕਲੇਸ਼ ਨਿਬੜਿਆ, ਹੁਣ ਸੰਤ ਸ਼ਬਦ ਖੁੱਲ੍ਹ ਕੇ ਲਾਉਣਗੇ, ਜਿਵੇਂ ਪਹਿਲਾਂ ਸੰਤਾਂ ਨੇ ਕੋਈ ਕਸਰ ਛੱਡੀ ਸੀ। ਥੋੜ੍ਹੇ ਦਿਨਾਂ ਪਿੱਛੋਂ ਸੰਤਾਂ ਨੇ ਆਪਣੀ ਪ੍ਰਗਟਾਈ ਖੂਹੀ ਉੱਤੇ ਮੱਸਿਆ ਦਾ ਮੇਲਾ ਲਾਉਣ ਦਾ ਐਲਾਨ ਕਰ ਦਿੱਤਾ। ਜਿਹੜਾ ਬਾਰਾਂ ਮੱਸਿਆ ਨਹਾਵੇਗਾ ਉਹ ਮਨ ਇੱਛਤ ਫਲ ਪਾਵੇਗਾ। ਇਹ ਵਾਕ ਸੁਣਦਿਆਂ ਹੀ ਮਨ ਇੱਛਤ ਫਲ ਪਾਉਣ ਵਾਲੇ ਗੰਢ ਦੇ ਪੂਰਿਆਂ ਤੇ ਅਕਲ ਦੇ ਊਰਿਆਂ ਦੀਆਂ ਵਹੀਰਾਂ ਪੈ ਗਈਆਂ। ਮੱਸਿਆ ਦੀ ਮਹੀਨਾ ਭਰ ਕੌਣ ਉਡੀਕ ਕਰਦਾ? ਮਨ ਦੀਆਂ ਭਾਵਨਾ ਪੂਰੀਆਂ ਕਰਨ ਵਾਲਿਆਂ ਨੇ ਖੂਹੀ ਦੀ ਮੌਣ ਭੁਆ ਭੁਆ ਕੇ ਉਸਦੀਆਂ ਚੀਕਾਂ ਕਢਾ ਦਿੱਤੀਆਂ। ਰੋਜ਼ਾਨਾ ਹੀ ਮੱਸਿਆ ਲੱਗਣ ਲੱਗ ਪਈ। ਖੂਹੀ ਦਾ ਥੱਲਾ ਕਲੰਜੇ ਜਾਣ ਤੋਂ ਜਦੋਂ ਪਾਣੀ ਗੰਧਲਾ ਨਿਕਲਣ ਲੱਗ ਪਿਆ ਤਾਂ ਸੰਤਾਂ ਦੇ ਸ਼ਰਧਾਲੂਆਂ ਨੇ ਅਮਰੀਕਾ ਦੇ ਚੰਨ ਤੇ ਪੁੱਜਣ ਵਾਂਗ ਇੱਕ ਹੋਰ ਧਾਰਨਾ ਦੀ ਕਾਢ ਕੱਢ ਲਈ। ਸ਼ਰਬਤ ਵਰਗਾ ਪਾਣੀ ਸੰਤਾਂ ਦੀ ਖੂਹੀ ਦਾ। ਖੂਹੀ ਦੇ ਨਾਲ ਹੀ ਇੱਕ ਪਿੱਪਲੀ ਸੀ। ਸੰਤਾਂ ਦੇ ਸ਼ਰਧਾਲੂਆਂ ਨੇ ਇੱਕ ਟੋਟਕੇ ਵਿੱਚ ਇਸ ਪਿੱਪਲੀ ਦਾ ਮਣਕਾ ਵੀ ਪਰੋ ਛੱਡਿਆ। ਗਿੱਠ ਗਿੱਠ ਲੱਗਣ ਪਤਾਸੇ ਸੰਤਾਂ ਦੀ ਪਿੱਪਲੀ ਨੂੰ। ਇਸ ਤੋਂ ਪਹਿਲਾਂ ਇੱਕ ਹੋਰ ਬੋਲੀ ਤਾਂ ਸੁਣੀ ਸੀ, ਕੌੜੀ ਨਿੰਮ ਨੂੰ ਲੱਗਣ ਪਤਾਸੇ ਵਿਹੜੇ ਛੜਿਆਂ ਦੇ। ਪਰ ਇਹ ਗਿੱਠ ਗਿੱਠ ਲੰਮੇ ਪਤਾਸਿਆਂ ਦੇ ਕਰਾਮਾਤੀ ਵਾਕ ਨੇ ਤਾਂ ਸਭ ਨੂੰ ਚਕਾਚੌਂਧ ਹੀ ਕਰ ਛੱਡਿਆ। ਲੋਕਾਂ ਦੇ ਖੂਹੀ ਉੱਤੇ ਕਿਉਟਿਆ ਨਾ ਜਾਣ ਤੇ ਸੰਤਾਂ ਨੇ ਇੱਕ ਵੱਡੇ ਟਿੱਬੇ ਉੱਤੇ ਤਾਲ ਬਣਾਉਣ ਦੀ ਇੱਛਾ ਜ਼ਾਹਰ ਕਰ ਦਿੱਤੀ। ਪਿੰਡ ਦੇ ਲੋਕ ਤੇ ਵਧੇਰੇ ਮੇਰੇ ਪਿੰਡ ਦੇ ਕਈਆਂ ਟੋਕਰੀਆਂ ਲੈ ਕੇ ਇਸ ਸੇਵਾ ਦੇ ਅਖੰਡ ਯੱਗ ਤੋਂ ਉਦੋਂ ਮੁੜੇ ਜਦੋਂ ਤਲਾਅ ਦੇ ਥੱਲੇ ਵਿੱਚੋਂ ਪਾਣੀ ਸਿੰਮਣ ਲੱਗ ਪਿਆ। ਫਿਰ ਮੁਸ਼ਕਲ ਇੱਟਾਂ ਦੀ ਬਣੀ। ਨੇੜੇ ਤੇੜੇ ਕੋਈ ਭੱਠਾ ਨਹੀਂ ਸੀ। ਦੂਰੋਂ ਗੱਡਿਆਂ ਉੱਤੇ ਸੰਤਾਂ ਨੇ ਗਊ ਦੇ ਜਾਇਆਂ ਦੇ ਕੰਨੀ ਇੱਟਾਂ ਢੁਆਉਣੀਆਂ ਊਂ ਠੀਕ ਨਾ ਮੰਨੀਆਂ। ਗਧੇ ਇਸ ਪਵਿੱਤਰ ਕਾਜ ਲਈ ਮੁੱਢੋਂ ਮਾੜੇ ਸਮਝੇ ਗਏ। ਸੰਤਾਂ ਨੇ ਇੱਟਾਂ ਕੇਵਲ ਵਹਿੰਗੀਆਂ ਵਿੱਚ ਆਈਆਂ ਲਾਉਣ ਦਾ ਐਲਾਨ ਕਰ ਦਿੱਤਾ। ਧੰਨ Sant, ਧੰਨ ਸੰਤਾਂ ਦੇ ਸ਼ਰਧਾਲੂ। ਬਰਨਾਲੇ, ਮਹਿਲਾਂ ਅਤੇ ਹੋਰ ਦਸਾਂ ਪਿੰਡਾਂ ਤੋਂ ਵਹਿੰਗੀਆਂ ਵਿੱਚ ਇੱਟਾਂ ਆਉਣੀਆਂ ਸ਼ੁਰੂ ਹੋ ਗਈਆਂ। ਪਿੰਡਾਂ ਦੇ ਰਾਜ ਸੇਵਾ ਲਈ ਪੁੱਜ ਗਏ। ਆਖਦੇ ਹਨ ਭਾਈ ਭਗਤੇ ਦਾ ਖੂਹ ਭੂਤਾਂ ਨੇ ਰਾਤੋਂ ਰਾਤ ਲਗਾ ਦਿੱਤਾ ਸੀ। ਉਹ ਤਾਂ ਪਤਾ ਨਹੀਂ ਸੱਚ ਹੈ ਝੂਠ, ਪਰ ਮੇਰੇ ਪਿੰਡ ਦੇ ਲਾਗੇ ਬਣੇ ਇਸ ਲੋਕ ਤੀਰਥ ਨੂੰ ਅੱਖੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਵਹਿੰਗੀਆਂ ਤੇ ਇੱਟਾਂ ਢੋ ਕੇ ਕਿਵੇਂ ਪਹਿਲੇ ਤਾਂ ਤਿਆਰ ਕਰ ਛੱਡਿਆ। ਤਲਾਬ ਬਣਾ ਕੇ ਥੋੜ੍ਹੇ ਦਿਨਾਂ ਪਿੱਛੋਂ ਪੰਜ ਗੱਡੇ ਗੁਲਗੁਲਿਆਂ ਦੇ ਪਕਵਾ ਕੇ ਲੋਕਾਂ ਨੂੰ ਖਵਾਏ। ਇੱਕ ਵਾਰੀ ਲੱਡੂਆਂ ਦਾ, ਦੋ ਵਾਰੀ ਕੜਾਹ ਪੂਰੀ ਦਾ ਜੱਗ ਕੀਤਾ, ਇੱਕ ਵਾਰੀ ਜਲੇਬੀਆਂ ਦੇ ਸੱਤ ਗੱਡੇ ਵੰਡੇ ਗਏ। ਜੋ ਜੀ ਆਵੇ ਤੇ ਜਿਤਨੀਆਂ ਜੀ ਕਰਦਾ ਖਾਵੇ। ਕਹਿੰਦੇ ਨੇ ਸੰਤਾਂ ਨੇ ਲੱਡੂ ਜਲੇਬੀਆਂ ਦੇ ਇਹ ਗੱਡੇ ਧੂਰੀ, ਸ਼ੇਰਪੁਰ, ਬਰਨਾਲਾ ਤੇ ਤਪਾ ਮੰਡੀ ਦੇ ਕੁਝ ਸ਼ਾਹੂਕਾਰਾਂ ਨੂੰ ਸਰਾਪ ਦੇਣ ਦੀ ਇੱਕੋ ਘੂਰੀ ਨਾਲ ਅਟੇਰ ਲਏ ਸਨ। ਕਈ ਸ਼ਰਧਾਲੂਆਂ ਨੇ ਸੰਤਾਂ ਨੂੰ ਲੜਕੀਆਂ ਚੜਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਵਿੱਚੋਂ ਆਖਦੇ ਹਨ ਕਈ ਲੰਗਰ ਦੀ ਸੇਵਾ ਕਰਦੀਆਂ ਹਨ। ਚਾੜ੍ਹਨ ਵਾਲਿਆਂ ਨੂੰ ਸੰਤ ਫਰਮਾ ਦਿੰਦੇ ਸਨ, ਇੱਥੇ ਛੱਡ ਜਾ ਭਾਈ, ਆਪੇ ਲੰਗਰ ਵਿੱਚ ਸਾਧ ਸੰਗਤ ਦੀ ਸੇਵਾ ਕਰਕੇ ਗੁਜ਼ਾਰਾ ਕਰਦੀ ਰਹੂ। ਲੜਕੀ ਨਾ ਹੋਈ ਗਾਂ ਮੈਂ ਵੱਗ ਵਿੱਚ ਰਲਾਉਣੀ ਹੋਈ। ਫਿਰ ਇਹ ਸੰਤ ਆਪਣੇ ਇਸ ਅਵਾਮੀ ਤੀਰਥ ਉੱਤੇ ਇੱਕ ਇੱਕ ਮਹੀਨੇ ਕਈ ਕਈ ਦਰਜਨਾਂ ਵਿਆਹ ਕਰਾਉਣ ਲੱਗ ਪਏ। ਉਧਰੋਂ ਮੁੰਡੇ ਵਾਲਾ ਭਗਤ ਆਇਆ, ਇੱਧਰੋਂ ਲੜਕੀ ਵਾਲਾ। ਲੜਕੀ ਦਾ ਪੱਲਾ ਲੜਕੇ ਦੇ ਹੱਥ ਫੜਾਇਆ ਤੇ ਮਹਾਂਗੰਧਰਵ ਵਿਆਹ ਹੋ ਗਿਆ। ਇਹ ਵਿਆਹ ਆਮ ਤੌਰ ਤੇ ਛੋਟੇ-ਛੋਟੇ ਬੱਚਿਆਂ ਦੇ ਕੀਤੇ ਜਾਂਦੇ ਸਨ। ਕਹਿੰਦੇ ਵੱਡੇ ਹੋ ਕੇ ਆਪੇ ਆਉਣ ਜਾਣ ਹੋ ਜਾਵੇਗਾ, ਬਥੇਰਾ ਵਸਣਗੇ ਰਸਣਗੇ। ਕੀ ਸੰਤਾਂ ਦਾ ਇਹ ਭਵਿੱਖ ਵਾਕ ਪੂਰਾ ਹੋਣ ਵਿੱਚ ਕੋਈ ਸ਼ੰਕਾ ਹੈ? ਸੰਤਾਂ ਨੇ ਆਪ ਵੀ ਦੋ ਤਿੰਨ ਵਿਆਹ ਕਰਾਏ। ਉਹਨਾਂ ਦੀਆਂ ਪਤਨੀਆਂ ਵਿੱਚੋਂ ਜਿਨ੍ਹਾਂ ਦਾ ਸਤਿਕਾਰ ਲੋਕ ਮਾਤਾ ਜੀ ਕਰਕੇ ਕਰਦੇ ਸਨ, ਕਿਸੇ ਪੁੱਤ ਧੀ ਦੀਆਂ ਮਾਤਾਵਾਂ ਨਹੀਂ ਬਣੀਆਂ, ਸੰਤਾਂ ਦੇ ਸ਼ਰਧਾਲੂਆਂ ਦੀਆਂ ਜ਼ਰੂਰ ਮਾਤਾਵਾਂ ਹਨ, ਜਿਨ੍ਹਾਂ ਬਾਰੇ ਸ਼ਰਧਾ ਸਤਿਕਾਰ ਸੰਤਾਂ ਦੇ ਪ੍ਰੇਮੀਆਂ ਵਿੱਚ ਸੰਪੂਰਨ ਹੈ। ਕਹਿੰਦੇ ਹਨ ਹੁਣ ਮਾਤਾ ਜੀ ਦੀ ਅਸ਼ੀਰਵਾਦ ਨਾਲ ਸਭਨਾਂ ਪ੍ਰੇਮੀਆਂ ਦੇ ਸਾਰੇ ਕਾਰਜ ਆਪੇ ਹੀ ਰਾਸ ਹੋ ਜਾਂਦੇ ਹਨ। ਦੋਸਤੋ, ਬਹੁਤ ਵਧੀਆ ਗੱਲਬਾਤ ਜਿਹੜੀ ਹੈਗੀ ਹੈ ਗਿਆਨੀ ਗੁਰਦਿੱਤ ਸਿੰਘ ਰਾਣੇ ਦੀ ਲਿਖੀ ਹੈ। ਪ੍ਰੋਗਰਾਮ ਚੱਲ ਰਿਹਾ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਗੱਲਬਾਤ ਆਪਾਂ ਕਰ ਰਹੇ ਸੀ ਪਿੰਡ ਦੇ ਸਾਧੂਆਂ ਬਾਰੇ। ਅੱਗੇ ਇੱਕ ਹੋਰ ਸਾਧੂ ਦੀ ਆਪਾਂ ਗੱਲ ਕਰਦੇ ਹਾਂ। ਸਾਡੇ ਪਿੰਡ ਨੂੰ ਇੱਕ ਵਾਰੀ ਇੱਕ ਹੋਰ Sant ਜੀ ਨੇ ਪਵਿੱਤਰ ਕੀਤਾ। Sant ਜੀ ਦੀ ਆਮਦ ਤੋਂ ਹਫ਼ਤਾ ਭਰ ਪਹਿਲਾਂ ਪਿੰਡ ਦੀਆਂ ਉਹਨਾਂ ਗਲੀਆਂ ਦਾ ਜਿੱਥੋਂ ਦੀ ਸੰਤਾਂ ਨੇ ਲੰਘਣਾ ਸੀ, ਕੂੜਾ ਕਰਕਟ ਹੁੰਝੀਦਾ ਰਿਹਾ। ਸੰਤਾਂ ਦੇ ਠਹਿਰਨ ਵਾਲੀ ਬੈਠਕ ਦੇ ਤਾਂ ਜਿਵੇਂ ਭਾਗ ਜਾਗ ਪਏ। ਆਸ-ਪਾਸ ਦੀ ਸਫਾਈ ਤੋਂ ਇਲਾਵਾ ਸਫੈਦੀ ਕਰਕੇ ਫਰਸ਼ ਉੱਤੇ ਗੋਕੇ ਗੋਹੇ ਦੀ ਤਲੀ ਦਬਾ ਕੇ ਚਾਦਰਾਂ ਵਿਛਾਈਆਂ ਗਈਆਂ। ਸੰਤਾਂ ਦੇ ਸੁੱਖ ਆਸਣ ਹੋਣ ਲਈ ਅਣ ਲੱਗੀ ਨਵਾਰੀ ਪਲੰਘ ਅਤੇ ਸੱਤ ਬਿਸਤਰੇ ਅਲੱਗ ਰੱਖੇ ਗਏ, ਜਿਹੜੇ ਜਦੋਂ Sant ਜੀ ਬਾਹਰ ਉੱਠ ਕੇ ਜਾਂਦੇ ਬਦਲ ਦਿੱਤੇ ਜਾਂਦੇ। ਇਹ ਬਿਸਤਰੇ ਸੰਤਾਂ ਦੇ ਸ਼ਰਧਾਲੂ ਤੇ ਨਾਲ ਆਏ ਸੇਵਕ ਹੀ ਲੈ ਜਾਂਦੇ ਹਨ, ਅਖੇ ਇਹ ਰੀਤ ਹੈ। ਮੰਜੇ ਦੇ ਪਾਵਿਆਂ ਨਾਲ ਮੋਤੀਏ, ਗੁਲਾਬ, ਚੰਬੇਲੀ ਦੇ ਫੁੱਲਾਂ ਦੇ ਹਾਰ ਸ਼ਰਧਾਲੂਆਂ ਵੱਲੋਂ ਲਪੇਟੇ ਗਏ। ਜਿੱਥੋਂ ਵੀ ਅੰਦਰ ਹਵਾ ਆਉਂਦੀ ਸੀ, ਉਸ ਹਰ ਬੂਹੇ ਬਾਰੀ ਤੇ ਚੀਥਾਂ ਵਿੱਚੋਂ ਕੁਝ ਉਚੇਚੇ ਫੁੱਲਾਂ ਦੇ ਗੁਲਦਸਤੇ ਲਿਆ ਕੇ ਵੱਜਦੇ ਫੁੱਲ ਪੱਤੇ ਗਲਾਸਾਂ ਤੇ ਗੜਵੀਆਂ ਵਿੱਚ ਪਾ ਕੇ ਰੱਖੇ ਗਏ। ਕੂੰ ਕਰਦੀ ਸੰਤਾਂ ਦੀ ਬਿਊਕ ਕਾਰ ਉਹਨਾਂ ਨੂੰ ਸੂਏ ਦੀ ਪਰੜੀ ਉੱਤੇ ਛੱਡ ਗਈ। Sant ਮਹਾਰਾਜ ਉੱਥੋਂ ਦੂਜੀ ਜੀਪ ਕਾਰ ਵਿੱਚ ਇੱਕ ਫਰਲਾਂਗ ਦਾ ਪੈਂਡਾ ਕਰਕੇ ਸਾਡੇ ਪਿੰਡ ਦੀ ਧਰਤੀ ਪਵਿੱਤਰ ਕਰਨ ਲਈ ਆਏ। ਜਦੋਂ Sant ਜੀ ਕਾਰ ਵਿੱਚੋਂ ਉਤਰੇ, ਉਹਨਾਂ ਦੇ ਕੋਮਲ ਚਰਨਾਂ ਲਈ ਇੱਕ ਨਵੀਂ ਜੁੱਤੀ ਪੇਸ਼ ਕੀਤੀ ਗਈ। ਜਦੋਂ Sant ਜੀ ਬੈਠਕ ਦੇ ਬੂਹੇ ਤੱਕ ਦਸ ਕਦਮਾਂ ਦੀ ਮੰਜ਼ਿਲ ਮਾਰ ਕੇ ਦਰਵਾਜ਼ਾ ਵੜਨ ਲੱਗੇ, ਸੇਵਾਦਾਰ ਨੇ ਦੂਜੀ ਜੁੱਤੀ ਲੁਹਾ ਕੇ ਤੀਜੀ ਜੁੱਤੀ ਪਹਿਨਾ ਦਿੱਤੀ। ਜਦੋਂ Sant ਜੀ ਮੰਜੇ ਉੱਤੇ ਬਿਰਾਜਮਾਨ ਹੋਏ ਤਾਂ ਤੀਜੀ ਜੁੱਤੀ ਇੱਕ ਪਾਸੇ ਰੱਖ ਕੇ ਇੱਕ ਵਧੀਆ ਵਲੈਤੀ ਸਲੀਪਰ ਰੱਖ ਦਿੱਤੇ। ਸੰਤਾਂ ਨੇ ਜਦੋਂ ਰੇਸ਼ਮੀ ਜਰਾਬਾਂ ਵਾਲੇ ਚਰਨ ਉਤਾਹਾਂ ਮੰਜੇ ਵੱਲ ਨੂੰ ਚੁੱਕੇ ਤਾਂ ਸ਼ਰਧਾਲੂਆਂ ਨੇ ਮਸਾਂ-ਮਸਾਂ ਚਰਨਾਂ ਨੂੰ ਮੱਥੇ ਛੁਹਾ ਕੇ ਚਰਨ ਛੋਹ ਪ੍ਰਾਪਤ ਕੀਤੀ। ਸੰਤਾਂ ਦੀ ਚਰਨ ਧੂੜ ਮੱਥੇ ਲਾਉਣ ਦੀ ਰੀਝ ਇਹੋ ਜਿਹੇ ਨਵੇਂ ਜ਼ਮਾਨੇ ਦੇ ਸੰਤਾਂ ਨੂੰ ਦੇਖ ਕੇ ਹੁਣ ਠੀਕ ਨਹੀਂ ਜੱਚਦੀ। ਕਿਤਨਾ ਚਿਰ ਮੈਂ ਇਹ ਗੱਲਾਂ ਸੁਣ ਕੇ ਸੋਚਦਾ ਰਿਹਾ ਕਿ ਜੇ ਇਹਨਾਂ ਸੰਤਾਂ ਦੀ ਚਰਨ ਧੂੜ ਦਾ ਕੋਈ ਸ਼ਰਧਾਲੂ ਹੋਵੇ ਤਾਂ ਉਸ ਨੂੰ ਨਿਰਾਸ਼ਤਾ ਦਾ ਬੁਰਾ ਮੂੰਹ ਹੀ ਦੇਖਣਾ ਪਵੇ। ਚਰਨ ਧੂੜ ਤਾਂ ਵੱਖ ਰਹੀ, ਸੰਤਾਂ ਦੀ ਤਾਂ ਕਿਸੇ ਜੁੱਤੀ ਜਾਂ ਵਲੈਤੀ ਸਲੀਪਰ ਦੇ ਤਲੇ ਚੱਟ ਕੇ ਵੀ ਮਿੱਟੀ ਦਾ ਕਿਣਕਾ ਨਹੀਂ ਲੱਭਦਾ। ਚਰਨ ਧੂੜ ਦੇ ਪ੍ਰੇਮੀ ਹੁਣ ਸੰਤਾਂ ਦੀਆਂ ਮੋਟਰਾਂ ਦੇ ਟਾਇਰਾਂ ਦੀ ਮਿੱਟੀ ਲਾਹ ਲਿਆ ਕਰਨ ਤਾਂ ਚਰਨ ਧੂੜ ਦੀ ਥਾਂ ਠੀਕ ਰਹੇਗੀ। ਸਾਡੇ ਪਿੰਡ ਸ਼ਾਇਦ ਸ਼ਰਧਾਲੂ ਘੱਟ ਸਨ। ਆਖਦੇ ਹਨ ਹੋਰ ਪਿੰਡ ਦੀ ਰੀਤ ਹੈ ਕਿ ਇਹ Sant ਜੀ ਜਦੋਂ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦੇ ਹਨ, ਜਨਾਨੀਆਂ ਦੁੱਧ ਦੇ ਗਲਾਸ ਲੈ ਕੇ ਖੜ੍ਹ ਜਾਂਦੀਆਂ। Sant ਜੀ ਇੱਕ ਘੁੱਟ ਭਰ ਕੇ ਦੁੱਧ ਜੂਠਾ ਜਾਂ ਸੁੱਚਾ ਕਰਕੇ ਜਾਂਦੇ ਹਨ ਤੇ ਸ਼ਰਧਾਲੂ ਉਹ ਸੀਤ ਪ੍ਰਸਾਦ ਸਾਰੇ ਟੱਬਰ ਨੂੰ ਵਰਤਾਉਂਦੇ ਹਨ। ਕਿਸੇ ਦਾ ਮਨ ਤਾਂ ਸੀਤਲ ਹੁੰਦਾ ਹੀ ਹੋਵੇਗਾ। ਸੰਤਾਂ ਨੇ ਆਪਣਾ ਤਖਤ ਪੋਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਲਗਵਾਇਆ।
ਜਦੋਂ ਉਹ ਵਲਾਇਤੀ ਸੈਂਟਾਂ ਨਾਲ ਮਹਿਕਦੀ ਰੇਸ਼ਮੀ ਕਫਨੀ ਨੂੰ ਵੰਡਦੇ, ਐਨਕਾਂ ਵਿੱਚੋਂ ਨਾਮ ਖੁਮਾਰੀ ਨਾਲ ਮਖਮੂਰ ਅੱਖਾਂ, ਖੁੱਲੀਆਂ ਅੱਖਾਂ ਝਮਕਦੇ ਦੀਵਾਨ ਵਿੱਚ ਪੁੱਜੇ ਤਾਂ ਸਾਰੇ ਵਾਯੂਮੰਡਲ ਵਿੱਚ ਇੱਕ ਸੁਗੰਧ ਭਰਿਆ ਸਨਾਟਾ ਛਾ ਗਿਆ। ਸੰਤਾਂ ਨੇ ਦੀਵਾਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਸ਼ਾਹੂਕਾਰ ਦੇ ਬੇਟੇ ਤੋਂ ਇਸ ਲਈ ਪਾਣੀ ਪੀਣ ਤੋਂ ਇਨਕਾਰ ਕਰ ਦੇਣ ਦੀ ਸਾਖੀ ਸੁਣਾਈ ਕਿ ਉਸ ਦੇ ਹੱਥ ਕੋਮਲ ਸਨ, ਕਿਉਂਕਿ ਉਸ ਜਵਾਨ ਨੇ ਪਹਿਲਾਂ ਉਹਨਾਂ ਹੱਥਾਂ ਨਾਲ ਕਦੇ ਕੋਈ ਕੰਮ ਹੀ ਨਹੀਂ ਸੀ ਕੀਤਾ। ਸਾਖੀ ਖੂਬ ਰਸੀਲੇ ਢੰਗ ਨਾਲ ਸੁਣਾਈ ਤੇ ਲੋਕਾਂ ਨੂੰ ਹੱਥੀਂ ਕੰਮ ਤੇ ਸੇਵਾ ਕਰਨ ਦੀ ਪ੍ਰੇਰਣਾ ਦਿੱਤੀ। ਕਾਸ਼ ਉਹ ਸਾਖੀ ਉਹਨਾਂ ਉੱਤੇ ਵੀ ਅਮਲੀ ਪ੍ਰਭਾਵ ਪਾਉਣ ਦੇ ਕੰਮ ਕਰਦੀ, ਜਦੋਂ ਕਿ ਇਸ ਡੇਰੇ ਤੇ ਵੱਡੇ ਗੁਰਮੁਖ Sant ਜੀ ਹੱਥੀਂ ਗੋਡੀ ਤੇ ਵਾਢੀ ਕਰਕੇ ਲੰਗਰ ਦੀ ਸੇਵਾ ਕਰਦੇ ਰਹੇ, ਜਿਨ੍ਹਾਂ ਦੇ ਪ੍ਰਭਾਵ ਨੇ ਇਲਾਕੇ ਨੂੰ ਸੇਵਾ ਦੇ ਰੰਗ ਵਿੱਚ ਰੰਗਿਆ। ਉਹਨਾਂ ਨੇ ਜੀਵਨ ਨਾਲ ਸੇਵਾ ਹੀ ਰੀਤ ਜੋੜੀ ਹੋਈ ਸੀ। ਜਿਸ ਬੈਠਕ ਵਿੱਚ Sant ਠਹਿਰੇ ਸਨ, ਉਸ ਦੇ ਆਸ-ਪਾਸ ਮਹੀਨਾ ਭਰ ਵਿੱਚੋਂ ਸੰਤਾਂ ਦੇ ਥੋੜ੍ਹੇ ਸਮੇਂ ਵਿੱਚ ਵਰਤੇ ਸਾਬਣ ਅਤੇ ਅਤਰ ਦੀਆਂ ਮਹਿਕਾਂ ਉੱਠਦੀਆਂ ਰਹੀਆਂ। ਕੀ ਕਿਸੇ ਧਰਤੀ ਦੇ ਇਸ ਤੋਂ ਹੋਰ ਚੰਗੇ ਭਾਗ ਹੋ ਸਕਦੇ ਹੈ? ਇਸ ਪਿੰਡ ਦੇ ਸ਼ਾਨਦਾਰ ਸ਼ੌਕ ਰੱਖਣ ਵਾਲੇ ਸਰਦਾਰ ਨੂੰ ਜਦੋਂ ਮੈਂ ਉਸ ਤੋਂ ਥੋੜ੍ਹਾ ਚਿਰ ਪਿੱਛੋਂ ਇਸੇ ਬੈਠਕ ਵਿੱਚ ਦੇਖ ਕੇ ਅੰਦਾਜ਼ਾ ਲਾਇਆ ਸੀ ਕਿ ਸ਼੍ਰੀਮਾਨ ਸਰਦਾਰ ਸਾਹਿਬ ਨੂੰ, ਜਿਹੜੇ ਕਦੇ ਰਿਆਸਤੀ ਅਹਿਲਕਾਰ ਤੇ ਵੱਡੇ ਵਜ਼ੀਰ ਵੀ ਰਹੇ ਹਨ, ਵਧੀਆ ਪਹਿਨਣ ਪਚਰਨ ਦੇ ਨੰਬਰ ਵੱਧ ਦਿੱਤੇ ਜਾਣ ਕਿ Sant ਜੀ ਨੂੰ, ਤਾਂ ਮੇਰਾ ਮਨ ਦੁਬਿਧਾ ਵਿੱਚ ਪੈ ਗਿਆ। ਇਹ ਦੁਬਿਧਾ ਵਿੱਚ ਪਤਾ ਨਹੀਂ ਕਿਤਨਾ ਚਿਰ ਹੋਰ ਫਸਿਆ ਰਹਿੰਦਾ ਜੇ ਉਹ ਆਲੀ ਸ਼ਾਨ ਸ਼ਾਨਾਂ ਵਾਲਾ ਸੋਹਣਾ ਸਰਦਾਰ ਜ਼ਮਾਨੇ ਦੀ ਹਵਾ ਮੁਤਾਬਕ ਕਦਰ ਤਰੀ ਨਾ ਹੋ ਗਿਆ ਹੁੰਦਾ। ਉਧਰ Sant ਜੀ ਸੋਲਾਂ ਸ਼ਿੰਗਾਰਾਂ ਦੀ ਥਾਂ ਬੱਤੀ ਸ਼ਿੰਗਾਰਾਂ ਦੇ ਧਾਰਨੀ ਨਾ ਬਣ ਗਏ ਹੁੰਦੇ। ਪੁਰਾਣੇ ਕਾਵਿ ਦਰਸ਼ਨ ਵਾਲਿਆਂ ਨੂੰ ਕੀ ਪਤਾ ਕਿ ਸ਼ੌਚ ਇਸ਼ਨਾਨ ਸੋ ਅੰਜਨ ਮੰਜਨ ਵਾਲੇ ਸੋਲਾਂ ਸ਼ਿੰਗਾਰਾਂ ਤੋਂ ਇਲਾਵਾ ਸਤਾਰਿਆਂ ਤੋਂ ਪਰੇ ਸ਼ਿੰਗਾਰਾਂ ਦੀ ਦੁਨੀਆ ਹੋਰ ਵੀ ਹੈ। ਆਪਾਂ ਪਿੰਡਾਂ ਵਿੱਚ ਆਉਂਦੇ ਸੰਤਾਂ ਬਾਰੇ ਗੱਲਬਾਤ ਕਰ ਰਹੇ ਸੀ। ਮੇਰੇ ਪਿੰਡ ਦੇ ਵੱਡੇ ਟੋਭੇ ਵਾਲੇ ਬਰੋਟਿਆਂ ਹੇਠਾਂ ਇੱਕ ਵਾਰੀ ਨਾਂਗੇ ਸਾਧੂਆਂ ਦੀ ਮੰਡਲੀ ਉਤਰ ਪਈ। ਸ਼ਾਮ ਨੂੰ ਰਣਸਿੰਘੇ ਸੰਖ ਘੜਿਆਲ ਜਦੋਂ ਇੱਕੋ ਸਾਹ ਵੱਜੇ, ਇਹ ਅਜੀਬ ਕਿਸਮ ਦੀਆਂ ਆਵਾਜ਼ਾਂ ਸੁਣ ਕੇ ਪਿੰਡ ਦੇ ਬੁੱਢੇ ਬਾਲ ਵਾਹੋ ਧਾਈ ਘੁਮਿਆਰਾਂ ਦੇ ਭਾਂਡੇ ਪਕਾਉਣ ਵਾਲੀ ਭਖਦੀ ਆਵੀ ਦੇ ਉੱਤੋਂ ਦੀ Sant ਮੰਡਲੀ ਦੇ ਦਰਸ਼ਨਾਂ ਨੂੰ ਭੱਜ ਪਏ। ਅੱਗੋਂ Sant ਜੀ ਇੱਕ ਥਾਲ ਵਿੱਚ ਦੀਵੇ ਰੱਖ ਕੇ ਘੁਮਾਈ ਜਾ ਰਹੇ ਸਨ। ਚੁੱਪ ਕਰੋ ਏ, ਹੱਥ ਜੋੜ ਕੇ ਖੜੇ ਹੋ ਜਾਓ, Sant ਆਰਤੀ ਉਤਾਰ ਰਹੇ ਐ। ਇੱਕ ਧਾਰਮਿਕ ਵਾਕਫਕਾਰ ਨੇ ਦੂਜਿਆਂ ਅਣਜਾਣਾਂ ਨੂੰ ਹਟਕ ਕੇ ਕਿਹਾ, ਆਰਤੀ ਕਿਹੜਾ ਬਰੋਟੇ ਉੱਤੇ ਚੜ੍ਹੀ ਹੋਈ ਐ? ਇੱਕ ਅਣਭੋਲ ਜਿਹੇ ਜੱਟ ਨੇ ਅੱਗੋਂ ਪ੍ਰਸ਼ਨ ਕੀਤਾ, ਲੈ ਸੁਣ ਲੈ ਬਈ ਇਹਦੀ ਆਰਤੀ ਕਿਤੇ ਕੋਈ ਕਾਟੋ ਐ? ਇਹ ਤਾਂ ਰਾਉ ਰਾਸ ਦੇ ਪਾਠ ਪਿੱਛੋਂ ਸੰਤਾਂ ਦੀ ਭਜਨ ਕਰਨ ਦੀ ਇੱਕ ਰੀਤ ਹੁੰਦੀ ਹੈ। ਦੂਜੇ ਦਿਨ ਸਾਰੇ ਪਿੰਡ ਵਿੱਚ ਧੁੰਮ ਪੈ ਗਈ ਕਿ ਸੰਤਾਂ ਦੀ ਮੰਡਲੀ ਕੱਲ੍ਹ ਦੀ ਆਈ ਹੋਈ ਹੈ, ਇੰਨਾ ਨਿੱਘਰਿਆ ਹੋਇਆ ਪਿੰਡ ਹੈ, ਕਿਸੇ ਨੇ ਭੰਡਾਰਾ ਵੀ ਨਹੀਂ ਕੀਤਾ। ਬੁੱਢੀਆਂ ਸਵੇਰੇ ਦੇ ਅਣਘਾਲੇ ਦੁੱਧ ਦੀਆਂ ਦੋਹਣੀਆਂ ਤੇ ਦੋਹਣੇ ਬਲਟੋਹੀਆਂ ਭਰ ਕੇ ਸਮੇਤ ਨਾਂਗੇ ਸੰਤਾਂ ਦੀ ਮੰਡਲੀ ਨੂੰ ਚੜ੍ਹਾ ਆਈਆਂ, ਬਈ ਭਾਂਡੇ ਤਾਂ ਸੰਤਾਂ ਨੇ ਇੱਥੇ ਹੀ ਛੱਡ ਜਾਣੇ ਨੇ, ਪਿੱਛੋਂ ਆਪੋ ਆਪਣੇ ਲੈ ਜਾਵਾਂਗੀਆਂ।
ਸਾਧਾਂ ਨੂੰ ਸਵਾਦਾਂ ਨਾਲ ਕੀ, ਉਹਨਾਂ ਤਾਂ ਤਨ ਦੇ ਕੱਪੜੇ ਵੀ ਤਿਆਗ ਛੱਡੇ ਨੇ। ਦੁਪਹਿਰਾਂ ਨੂੰ ਇੱਕ ਘਰ ਤੋਂ ਜਿਨ੍ਹਾਂ ਦਾ ਇੱਕ ਵੱਡਾ ਸਾਧ ਹੋ ਗਿਆ ਸੀ, ਧੁੱਖਣਾ ਦੇਣ ਵਾਲਿਆਂ ਧੱਕੇ ਨਾਲ ਹੀ ਭੰਡਾਰਾ ਕਰਵਾ ਦਿੱਤਾ। ਜੇ ਅੱਜ ਹਰੀਏ ਬੁੜੇ ਦੀ ਔਲਾਦ ਹੁੰਦੀ ਤਾਂ ਅੱਧਾ ਘਰ ਤੇ ਜ਼ਮੀਨ ਵੰਡਾ ਕੇ ਬੈਠੀ ਹੁੰਦੀ, ਫੇਰ ਪਤਾ ਲੱਗਦਾ। ਹੁਣ ਇੱਕ ਭੰਡਾਰਾ ਦਿੰਦਿਆਂ ਜਾਨ ਨਹੀਂ ਨਿਕਲਣ ਲੱਗੀ, ਇਹ ਤੁਹਾਡਾ ਦੇਣਾ ਬਣਦਾ ਹੈ। ਇਸ ਮੰਤਕ ਸਾਹਮਣੇ ਕੌਣ ਮੁਨਕਰ ਹੁੰਦਾ। ਰਣ ਸਿੰਘੀਆਂ ਸੰਖਾਂ ਦੀ ਗੁੰਜਾਰ ਵਿੱਚ ਸੰਤਾਂ ਦੀ ਮੰਡਲੀ ਆਈ ਤੇ ਖੀਰ ਕੜਾਹ ਮਾਲ ਪੂੜਿਆਂ ਦਾ ਭੰਡਾਰਾ ਛਕ ਕੇ ਨਗਰ ਤੇ ਉਸ ਘਰ ਨੂੰ ਪਵਿੱਤਰ ਕਰ ਗਈ। ਪਿੰਡ ਦੇ ਸਾਰੇ ਖੁੰਡਾਂ ਦੇ ਮੁੱਢ ਤੇ ਪਾਥੀਆਂ ਦੇ ਗੁਹਾਰੇ ਰਾਤੋਂ ਰਾਤ ਸੰਤਾਂ ਦੀਆਂ ਧੂਣੀਆਂ ਤੇ ਸੜ ਕੇ ਸੁਆਹ ਹੋ ਗਈ। ਕਈ ਮਹੀਨੇ ਜਿੱਥੇ ਨਾਂਗੇ ਸਾਧੂ ਬੈਠੇ ਸੀ, ਉੱਥੋਂ ਸੰਤਾਂ ਦੀਆਂ ਧੂਣੀਆਂ ਦੀ ਸੁਆਹ ਪਿੰਡ ਦੇ ਲੋਕ ਮੱਥੇ ਨੂੰ ਜਾ ਕੇ ਲਾਉਂਦੇ ਰਹੇ। ਹਰ ਹੀਮ ਕੀਮ ਹੋਣ ਵਾਲੇ ਡੰਗਰ ਪਸ਼ੂ ਤੇ ਬੰਦਿਆਂ ਉੱਤੇ ਸੱਤ ਗੇੜੇ ਦੇ ਕੇ ਸੁੱਟਦੇ ਰਹੇ। ਇਹ ਕਰਾਮਾਤੀ ਸੁਆਹ ਉਦੋਂ ਖਤਮ ਹੋਈ ਜਦੋਂ ਇਸ ਦਾ ਇੱਕ ਇੱਕ ਕਿਣਕਾ ਅੱਗੇ ਲੋੜ ਪੈਣ ਤੇ ਕੰਮ ਆਉਣ ਲਈ ਰਿਸ਼ਤੇ ਨਾਤੇਦਾਰਾਂ ਤੱਕ ਪਹੁੰਚਾ ਦਿੱਤਾ ਗਿਆ। ਤੇ ਸੰਤਾਂ ਦੇ ਦੋਸਤੋ ਜਿਹੜੇ ਕੌਤਕ ਜਿਹੜੇ ਇਸ ਤਰ੍ਹਾਂ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ ਕਰਦੇ ਸੀਗੇ, ਆਮ ਪਿੰਡਾਂ ਦੇ ਵਿੱਚ ਸੰਤ ਆਉਂਦੇ ਹੁੰਦੇ ਸੀ। ਤੇ ਦੋਸਤੋ ਮਿੱਤਰੋ, ਇਹ ਤਾਂ ਸੀ ਗਿਆਨੀ ਗੁਰਦਿੱਤ ਸਿੰਘ ਦੀ ਲਿਖੀ ਹੋਈ ਕਿਤਾਬ ਮੇਰਾ ਪਿੰਡ ਦੇ ਵਿੱਚੋਂ ਸੰਤਾਂ ਦੇ ਕੌਤਕ ਜਿਹੜੇ ਉਹਨਾਂ ਵੇਲਿਆਂ ਦੇ ਵਿੱਚ ਹੁੰਦੇ ਸੀ ਉਹਨਾਂ ਬਾਰੇ ਲਿਖਿਆ ਸੀ ਉਹਨਾਂ ਨੇ।
ਇਹ ਸੀ ਆਪਣਾ ਅੱਜ ਦਾ ਪ੍ਰੋਗਰਾਮ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ। ਦੋਸਤੋ, ਤੁਸੀਂ ਵੀ ਕੋਈ ਕਹਾਣੀ ਜਾਂ ਕੋਈ ਆਪਣੀ ਰਚਨਾ ਮੈਨੂੰ ਭੇਜਣੀ ਚਾਹੁੰਦੇ ਹੋ ਤਾਂ ਮੇਰਾ ਈਮੇਲ ਦਾ ਐਡਰੈਸ ਹੈ Satwinder Rajpal at the Gmail dot com. ਇਸ 'ਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ। ਮੈਂ ਤੁਹਾਡੀ ਕਹਾਣੀ ਜਾਂ ਹੋਰ ਰਚਨਾ ਨੂੰ ਜ਼ਰੂਰ ਆਪਣੇ ਪ੍ਰੋਗਰਾਮ ਦੇ ਸ਼ਾਮਲ ਕਰਾਂਗਾ, ਤੁਹਾਡੇ ਨਾਂ ਦਾ ਜ਼ਿਕਰ ਵੀ ਕਰਾਂਗਾ। ਜਾਂ ਤੁਸੀਂ ਮੈਨੂੰ ਮੇਰੇ WhatsApp number ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ 'ਤੇ ਭੇਜ ਸਕਦੇ ਹੋ। ਚੰਗੀ ਸੋਹਣੀ ਲਿਖਤ ਹੋਵੇ, ਸਮਾਜਿਕ ਲਿਖਤ ਹੋਵੇ ਤੇ ਸਾਡੇ ਪਰਿਵਾਰਾਂ ਦੇ ਵਿੱਚ ਸੁਣਨ ਵਾਲੀ ਹੋਵੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਦੋਸਤੋ, ਹੁਣ ਮੈਨੂੰ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਪ੍ਰੋਗਰਾਮ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਲਾਕ ਲੰਬੀ ਦੇ ਪਿੰਡ Sikhwala ਤੋਂ ਪੇਸ਼ ਕਰ ਰਿਹਾ ਸਾਂ। ਤੁਹਾਡਾ ਦੋਸਤ ਤੇ ਹੋਸਟ Satwinder Singh Rajpal, ਪਿੰਡ Sikhwala. ਪ੍ਰੋਗਰਾਮ ਨੂੰ ਦੋਸਤੋ ਅਗਾਂਹ ਸ਼ੇਅਰ ਕਰਨਾ ਨਾ ਭੁੱਲਿਓ। ਮੇਰੇ ਚੈਨਲ ਨੂੰ Satwinder Singh Rajpal YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।